ਮੈਂ ਨਾ ਕਿਸੇ ਦਾ ਸਾਥ ਦਿੱਤਾ, ਤੁਹਾਡੀ ਆਪਸੀ ਲੜਾਈ ਹੈ, ਤੁਸੀਂ ਆਪਸ ਵਿੱਚ ਹੀ ਨਜਿੱਠੋ, ਮੇਰਾ ਨਹੀਂ ਇੱਥੇ ਕੋਈ ਰੋਲ ਹੈਗਾ।
ਭਾਜੀ, ਆਪਸ ਵਿੱਚ ਲੜਾਈ ਆਪਸੀ ਸੀ, ਪਰ ਤੁਹਾਡੇ ਕੋਲ ਕੋਈ ਉਮ- ਉਮ- ਆ- ਉਮੀਦ ਲੈ ਕੇ ਆਇਆ, ਤੁਹਾਡੀ ਜ਼ਿੰਮੇਵਾਰੀ ਆ ਕਿ ਹਲਕੇ ਦੇ ਇੱਕ ਅਹ, ਅਹੁਦੇਦਾਰ ਤੇ ਤੁਹਾਡੀ ਕੋਈ ਜ਼ਿੰਮੇਵਾਰੀ ਆ।
ਮੈਂ ਮੈਂ ਗੱਲ ਦੇਖੋ, ਕੱਲ ਕਿਉਂ ਘੇਰਿਆ ਇੱਥੇ ਆ ਕੇ ਬਾਈਕਾਂ ਵਾਲੇ ਚੌਂਕ 'ਚ?
ਭਾਜੀ, ਕਿਹਦਾ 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 ਰਾਜੀਨਾਮਾ ਹੋ ਗਿਆ ਜੀ? ਕਿੱਥੇ ਰਾਜੀਨਾਮਾ ਹੋ ਗਿਆ, ਦੱਸਿਓ ਕਿਹੜਾ ਰਾਜੀਨਾਮਾ ਹੋ ਗਿਆ ਸੀ?
ਹਫ਼ਤਾ ਕੁ ਪਹਿਲਾਂ, ਹਫ਼ਤਾ ਕੁ ਪਹਿਲਾਂ।
ਤੁਸੀਂ ਕਹਿੰਦੇ ਜੋ ਰਾਜੀਨਾਮਾ ਹੋ ਗਿਆ ਤੁਹਾਡਾ। ਅਹ, ਮੇਰੀ ਗੱਲ ਸੁਣੋ, ਤੁਹਾਡੇ ਫਾਦਰ ਨੂੰ ਕੋਈ ਕੁੱਟ ਕੇ ਵੱਢ ਕੇ ਚੱਲ ਜੇ, ਤੁਸੀਂ ਰਾਜੀਨਾਮਾ ਕਰ ਲੈਣਾ?
ਸ਼੍ਰੀ ਹਰਗੋਬਿੰਦਪੁਰ ਸਾਹਿਬ ਗੋਲੀ ਕਾਂਡ ਤੇ ਐਮਐਲਏ ਐਡਵੋਕੇਟ ਅਮਰਪਾਲ ਸਿੰਘ ਤੇ ਵੱਡੇ ਇਲਜ਼ਾਮ ਲੱਗੇ। ਬੀਤੇ ਦਿਨ ਇੱਕ ਬਹੁਤ ਤੇਜ਼ੀ ਨਾਲ ਆਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਯਾਦਵਿੰਦਰ ਸਿੰਘ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਐਮਐਲਏ ਐਡਵੋਕੇਟ ਅਮਰਪਾਲ ਸਿੰਘ ਨਾਲ ਗੱਲਬਾਤ ਕਰਦਿਆਂ ਸੁਣਾਈ ਦੇ ਰਿਹਾ ਹੈ, ਜਿਸ ਵਿੱਚ ਉਸਨੇ ਕਿਹਾ ਕਿ ਅਗਰ ਸਮਾਂ ਰਹਿੰਦਿਆਂ ਕਾਰਵਾਈ ਹੁੰਦੀ ਤਾਂ ਇਹ ਗੋਲੀਕਾਂਡ ਨਹੀਂ ਹੋਣਾ ਸੀ। ਇਸ ਸੰਬੰਧੀ ਜਦੋਂ ਐਮਐਲਏ ਐਡਵੋਕੇਟ ਅਮਰਪਾਲ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਲੱਗੇ ਇਲਜ਼ਾਮਾਂ ਬਾਰੇ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕੀਤੀ। ਹਾਂਜੀ।
ਕੀ ਕਾਰਵਾਈ ਕੀ ਕਰਨੀ ਆ? ਸਮਝਾ ਹੀ ਸਕਦੇ ਦੋਵਾਂ ਧਿਰਾਂ ਨੂੰ, ਹੋਰ ਕੀ ਕਾਰਵਾਈ ਕਰ ਸਕਦੇ?
ਭਾਜੀ ਭਾਜੀ ਇੱਕ ਬੰਦਾ ਆਣ ਕੇ ਸ਼ਰੇਆਮ ਪਿੰਡ ਦੇ ਵਿੱਚ ਬੰਦੇ ਵੱਢ ਦਿੰਦਾ ਆ, ਹਨਾ? ਤੁਸੀਂ ਉਹਨੂੰ ਫੜਦੇ ਨਹੀਂ, ਤੁਸੀਂ ਉਹਨੂੰ ਪੂਰੀ ਸ਼ਹਿ ਦੇ ਰਹੇ ਹੋ। ਹੈਂ, ਤਿੰਨ ਸੌ ਸੱਤ ਦਾ ਪਰਚਾ।
ਉਹ ਪੁਲਿਸ ਦਾ ਕੰਮ ਆ, ਪੁਲਿਸ ਤਾਂ ਪੁਲਿਸ ਨੇ ਕਰਨਾ ਨਾ।
ਭਾਜੀ, ਪੁਲਿਸ ਨੂੰ ਤੁਸੀਂ ਕਰਨ ਦਿੰਦੇ ਨਹੀਂ ਤੇ ਤੁਸੀਂ ਤੁਸੀਂ ਪੁਲਿਸ ਨੂੰ ਰੋਕਦੇ, ਪੁਲਿਸ ਕਹਿੰਦੀ ਸਾਨੂੰ ਐਮਐਲਏ ਸਾਹਿਬ ਰੋਕ ਦਿੰਦੇ ਆ।
ਪੁਲਿਸ ਨੂੰ ਮੈਂ ਰੋਕਦਾ?
ਠੀਕ ਆ, ਤੁਹਾਡੀ ਬਲਰਾਜ ਬਲਰਾਜ ਤੁਹਾਨੂੰ ਫੋਨ ਕਰਦਾ ਰਿਹਾ ਬਹੁਤ ਜ਼ਿਆਦਾ, ਕਹਿੰਦਾ ਭਾਜੀ ਬਹੁਤ ਤੰਗ ਆ, ਇਹਨੂੰ ਇਹਦਾ ਕੁਝ ਕਰੋ।
ਕਮਾਲ ਦੀ ਗੱਲ ਆ।
ਤੁਸੀਂ ਅੱਗੋਂ ਉਹਨੂੰ ਟਾਲ ਦਿੰਦੇ ਰਹੇ ਜੇ।
ਮੈਨੂੰ ਤਾਂ ਨਹੀਂ, ਮੇਰੀ ਤਾਂ ਨਹੀਂ ਗੱਲ ਹੋਈ ਕਿਸੇ ਨਾਲ।
ਕਿਉਂ ਨਹੀਂ ਤੁਹਾਡੇ ਨਾਲ ਗੱਲ ਹੋਈ? ਮੇਰੇ ਕੋਲ ਰਿਕਾਰਡਿੰਗਾਂ ਐਮਐਲਏ ਸਾਹਿਬ, ਬਲਰਾਜ ਨੇ ਰਿਕਾਰਡਿੰਗਾਂ ਦਿੱਤੀਆਂ ਮੈਨੂੰ, ਸਾਰਾ ਕੁਝ ਉਹਨੇ ਦਿੱਤਾ ਆ, ਜਿੱਥੇ ਤੁਸੀਂ ਉਹਨੂੰ ਟਾਲ ਕੇ ਰੱਖ ਦਿੰਦੇ ਰਹੇ ਜੇ।
ਆਓ ਕੀ ਕਰ ਸਕਦਾ ਮੈਂ?
ਤੁਸੀਂ ਤੁਸੀਂ
ਮੇਰੇ ਕੋਲ ਕਿਹੜੀ ਪਾਵਰ ਹੈ ਇੱਥੇ ਕਿਸੇ ਨੂੰ ਰੋਕਣ ਦੀ?
ਅੱਛਾ, ਤੁਹਾਡੇ ਕੋਲ ਪਾਵਰ ਨਹੀਂ ਹੈਗੀ ਰੋਕਣ ਦੀ। ਫਿਰ ਤੁਸੀਂ ਤੁਹਾਨੂੰ ਅਸੀਂ ਵੋਟਾਂ ਪਾਈਆਂ, ਬਾਹਰੋਂ ਅਸੀਂ ਇੰਨਾ ਫੰਡ ਭੇਜਿਆ ਤੁਹਾਨੂੰ, ਜਦੋਂ ਐਮਐਲਏ ਤੁਸੀਂ ਬਣੇ ਤੇ ਸਾਡੇ ਹੀ ਸਿਰ ਤੇ ਬਣੇ ਜੇ, ਸਾਡੀਆਂ ਵੋਟਾਂ ਨਾਲ ਬਣੇ ਜੇ। ਅੱਜ ਤੁਸੀਂ ਉਹ ਡਰੱਗਸ ਬੰਦੇ ਦਾ ਸਾਥ ਦਿੱਤਾ, ਜੇ ਤੁਸੀਂ ਉਹਨੂੰ ਨੱਥ ਪਾਈ ਅਹ ਉਹ ਅੰਗਰੇਜ਼ ਦਾ।
ਕਿਹਦਾ? ਮੈਂ ਨਾ ਕਿਸੇ ਦਾ ਸਾਥ ਦਿੱਤਾ, ਤੁਹਾਡੀ ਆਪਸੀ ਲੜਾਈ ਹੈ, ਤੁਸੀਂ ਆਪਸ ਵਿੱਚ ਹੀ ਨਜਿੱਠੋ, ਮੇਰਾ ਨਹੀਂ ਇੱਥੇ ਕੋਈ ਰੋਲ ਹੈਗਾ।
ਭਾਜੀ, ਆਪਸ ਵਿੱਚ ਲੜਾਈ ਆਪਸੀ ਸੀ, ਪਰ ਤੁਹਾਡੇ ਕੋਲ ਕੋਈ ਉਮ- ਉਮ- ਆ- ਉਮੀਦ ਲੈ ਕੇ ਆਇਆ, ਤੁਹਾਡੀ ਜ਼ਿੰਮੇਵਾਰੀ ਆ ਕਿ ਹਲਕੇ ਦੇ ਇੱਕ ਅਹ, ਅਹੁਦੇਦਾਰ ਤੇ ਤੁਹਾਡੀ ਕੋਈ ਜ਼ਿੰਮੇਵਾਰੀ ਆ।
ਮੈਂ ਮੈਂ ਗੱਲ ਦੇਖੋ, ਮੇਰੇ ਕੋਲ ਆਇਆ ਹੈਗਾ ਤੇ ਜੇ ਮੈਂ ਅਹ, ਕੀ ਕਹਿੰਦੇ ਹੁੰਦੇ, ਗੱਲ ਕੀਤੀ, ਅਗਲੇ ਨੇ ਰਾਜੀਨਾਮਾ ਤੁਹਾਡਾ ਹੋ ਗਿਆ ਸੀਗਾ ਤੇ ਫੇਰ ਰਾਜੀਨਾਮਾ ਲਈ ਉਹਨਾਂ ਨੂੰ ਕਿਉਂ ਘੇਰਿਆ? ਕੱਲ ਕਿਉਂ ਘੇਰਿਆ ਇੱਥੇ ਆ ਕੇ ਬਾਈਕਾਂ ਵਾਲੇ ਚੌਂਕ 'ਚ?
ਭਾਜੀ, ਕਿਹਦਾ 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 ਰਾਜੀਨਾਮਾ ਹੋ ਗਿਆ ਜੀ? ਕਿੱਥੇ ਰਾਜੀਨਾਮਾ ਹੋ ਗਿਆ, ਦੱਸਿਓ ਕਿਹੜਾ ਰਾਜੀਨਾਮਾ ਹੋ ਗਿਆ ਸੀ?
ਹਫ਼ਤਾ ਕੁ ਪਹਿਲਾਂ, ਹਫ਼ਤਾ ਕੁ ਪਹਿਲਾਂ ਥਾਣੇ 'ਚ ਹੋਇਆ ਨੀ ਰਾਜੀਨਾਮਾ?
ਮੇਰੀ ਸੁਣੋ ਗੱਲ, ਮੈਂ ਮੈਂ ਯਾਦਵਿੰਦਰ ਸਿੰਘ ਵਾਂ, ਮੇਰੇ ਫਾਦਰ ਦੇ ਸੱਟਾਂ ਲੱਗੀਆਂ ਸੀ। ਮੈਂ ਯਾਦਵਿੰਦਰ ਸਿੰਘ ਹਾਂ, ਮੇਰੇ ਫਾਦਰ ਸਰਦਾਰ ਪਰਮਜੀਤ ਸਿੰਘ ਦੇ ਤੁਹਾਡੇ ਚੇਲੇ ਅੰਗਰੇਜ਼ ਨੇ ਉਹਨੂੰ ਸੱਟਾਂ ਲਵਾਈਆਂ ਸੀ।
ਹੂੰ
ਮੈਂ ਉਹ ਹਾਂ।
ਹਾਂ।
ਤੁਸੀਂ ਕਹਿੰਦੇ ਜੋ ਰਾਜੀਨਾਮਾ ਹੋ ਗਿਆ ਤੁਹਾਡਾ। ਅਹ ਮੇਰੀ ਗੱਲ ਸੁਣੋ, ਤੁਹਾਡੇ ਫਾਦਰ ਨੂੰ ਕੋਈ ਕੁੱਟ ਕੇ ਵੱਢ ਕੇ ਚੱਲ ਜੇ, ਤੁਸੀਂ ਰਾਜੀਨਾਮਾ ਕਰ ਲੈਣਾ?
ਇਹ ਟਾਈਮ ਟਾਈਮ ਦੀ ਗੱਲ ਹੁੰਦੀ ਆ।
ਭਾਜੀ, ਟਾਈਮ ਟਾਈਮ ਦੀ, ਵਾਹ ਜੀ ਵਾਹ, ਟਾਈਮ ਟਾਈਮ ਦੀ ਗੱਲ। ਅੱਛਾ ਜੀ, ਹੁਣ ਤੁਸੀਂ ਤੁਸੀਂ ਡਰੱਗਸ ਬੰਦੇ ਦਾ ਸਾਥ ਦਿਓ, ਇਹ ਹੁਣ ਤੁਸੀਂ ਕਹਿੰਦੇ ਟਾਈਮ ਟਾਈਮ ਦੀ ਗੱਲ ਹੈ।
ਹੂੰ।
ਤੁਸੀਂ ਕਿਉਂ ਨਹੀਂ ਕਿਉਂ ਨਹੀਂ ਉਦੋਂ ਬੰਦੇ ਅਰੈਸਟ ਕਰਵਾਏ?
ਮੇਰੀ ਗੱਲ ਸੁਣ ਲੈ ਚੁੱਪ ਕਰਕੇ, ਮੈਂ ਨਾ ਸਾਥ ਦਿੱਤਾ ਕਿਸੇ ਦਾ ਤੇ ਨਾ ਮੈਨੂੰ ਲੋੜ ਆ ਸਾਥ ਦੇਣ ਦੀ, ਠੀਕ ਹੈ?
ਦੇਖੋ ਭਾਜੀ, ਮੈਂ ਜੀ ਕਰਕੇ ਬੋਲਣ ਡਿਆ ਤੁਹਾਨੂੰ, ਠੀਕ ਆ?
ਬ- ਬ- ਬੋਲਦਾ ਤੂੰ ਕਿੱਦਾਂ? ਤੂੰ ਤਾਂ ਐ ਬੋਲਣ ਡਿਆ ਜਿੱਦਾਂ ਪਤਾ ਨੀ ਕੀ ਹੁੰਦਾ।
ਮੈਂ ਨਹੀਂ, ਕੀ ਨਹੀਂ ਹੁੰਦਾ ਭਾਜੀ, ਤੁਹਾਡੀ ਤੁਹਾਡੇ ਕਰਕੇ ਹੋਇਆ, ਤੁਹਾਡੇ ਸਾਹਮਣੇ ਕਹੂੰਗਾ, ਤੁਹਾਡੀ ਵਜ੍ਹਾ ਕਰਕੇ ਹੋਇਆ ਜੋ ਕੁਝ ਹੋਇਆ।
ਆ ਚੱਲ ਮੈਂ ਕਰਾਇਆ ਕਰਾਇਆ, ਜਾ ਲਾਲਾ ਜੋਰ, ਜੋ ਕਰਨਾ ਕਰ ਲਾ।
ਅੱਛਾ ਜੀ, ਤੁਸੀਂ ਕਰਵਾਇਆ?
ਆਹੋ, ਜੋ ਕਰਨਾ ਕਰ ਲਾ।
ਅੱਛਾ,
ਹਾਂ,
ਚਲੋ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਓਕੇ।
ਤੇ ਕੋਈ ਨਹੀਂ, ਜੋ ਸਾਡੇ ਕੋਲ ਵੀ ਕਰ ਲਾਂਗੇ।
ਸਤਿ ਸ਼੍ਰੀ ਅਕਾਲ ਐਮਐਲਏ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਐਮਐਲਏ ਸਾਹਿਬ, ਪਿਛਲੇ ਦਿਨੀ ਇੱਕ ਆਡੀਓ ਵਾਇਰਲ ਹੋ ਰਹੀ ਹੈ ਮੋਬਾਈਲਾਂ 'ਤੇ, ਜਿਸ ਵਿੱਚ ਪਿਛਲੇ ਦਿਨੀ ਹੋਈ ਗੋਲੀ ਕਾਂਡ ਦਾ ਜ਼ਿਕਰ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਮ ਪਹਿਲਾਂ ਤਾਂ ਸੁਣਨ ਵਾਲੇ ਸਰੋਤਿਆਂ ਨੂੰ ਸਾਰਿਆਂ ਨੂੰ ਮੈਂ ਸਤਿ ਸ਼੍ਰੀ ਅਕਾਲ ਕਹਿੰਦਾ ਔਰ ਇਹ ਜਿਹੜੀ ਘਟਨਾ ਹੈ ਬੜੀ ਮੰਦਭਾਗੀ ਘਟਨਾ ਆ, ਕਿਉਂਕਿ ਦੋਨੋਂ ਪਰਿਵਾਰਾਂ ਦੇ ਦੋ ਦੋ ਜੀਆਂ ਦੀ ਜੋ ਇਸ ਗੋਲੀਕਾਂਡ ਦੇ ਵਿੱਚ ਮੌਤ ਹੋਈ ਹੈ, ਬਹੁਤ ਹੀ ਅ, ਦਿਲ ਨੂੰ ਝੰਜੋੜਨ ਵਾਲੀ ਜਿਹੜੀ ਇਹ ਘਟਨਾ ਆ। ਮੈਂ ਇਸ ਘਟਨਾ ਦੇ ਉੱਤੇ ਜਿੱਥੇ ਅ, ਸਾਰਿਆਂ ਨੂੰ ਇਹ ਕਹਿਣਾ ਕਿ ਅਸਲੇ ਦਾ ਜਿਹੜਾ ਵਰਤੋਂ ਆ ਉਹ ਸਿਰਫ ਆਪਣੀ ਸੇਫਟੀ ਲਈ ਕਰੋ, ਇਸ ਤਰੀਕੇ ਨਾਲ ਨਹੀਂ ਕਿ ਦੂਸਰੇ ਨੂੰ ਹਾਨੀ ਪਹੁੰਚਾਉਣ ਵਾਸਤੇ ਕਰੋ। ਔਰ ਜੋ ਆਡੀਓ ਲੀਕ ਆਊਟ ਹੋਈ ਹੈ ਜਾਂ ਆਡੀਓ ਜਿਨ੍ਹਾਂ ਨੇ ਪਾਈ ਹੈ, ਉਹਨਾਂ ਦੀ ਮਨਸ਼ਾ ਕੁਛ ਆਪਣੇ ਆਧਾਰ 'ਤੇ ਹੀ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਆਪ ਨੂੰ ਇੱਕ ਕਹਿ ਸਕਦੇ ਹੋ ਕਿ ਜ਼ਿਆਦਾ ਫੋਲੋਅਰ, ਜ਼ਿਆਦਾ ਲਿਸਨਰ ਦੇਣ ਵਾਸਤੇ ਜਿਹੜੀ ਉਹ ਆਡੀਓ ਪਾਈ ਗਈ ਹੈ।
ਉਸ ਇਨਸਾਨ ਵੱਲੋਂ ਬਾਰ-ਬਾਰ ਤੁਹਾਨੂੰ ਕਿਹਾ ਜਾ ਰਿਹਾ ਵੀ ਤੁਹਾਡਾ ਹੀ ਰੋਲ ਹੈ ਇਸ ਵਿੱਚ ਜੋ ਗੋਲੀਕਾਂਡ ਹੋਇਆ ਹੈ।
ਹਾਂ, ਉਹ ਬਾਰ-ਬਾਰ ਇੱਕ ਹੀ ਗੱਲ ਕਰ ਰਿਹਾ ਸੀ। ਮੈਨੂੰ ਦੋ ਤਿੰਨ ਵਾਰੀ ਕਾਲ ਕੀਤੀ। ਪਹਿਲਾਂ ਤਾਂ ਮੈਨੂੰ ਧਮਕੀ ਵੇ ਲਹਿਜੇ ਨਾਲ ਬੋਲਿਆ ਔਰ ਉਸ ਤੋਂ ਬਾਅਦ ਜਦੋਂ ਮੈਨੂੰ ਕਾਲ ਕੀਤੀ ਤੋ ਮੈਨੂੰ ਬਾਰ-ਬਾਰ ਇੱਕੋ ਹੀ ਗੱਲ ਕਹੀ ਜਾਏ ਕਿ ਤੁਸੀਂ ਕਰਵਾਇਆ ਆ, ਤੁਸੀਂ ਕਰਾਇਆ, ਤੁਹਾਡਾ ਅੰਗਰੇਜ਼ ਸਿੰਘ ਹੈ। ਮੇਰਾ ਤੇ ਨਾ ਅੰਗਰੇਜ਼ ਸਿੰਘ ਹੁਣਾਂ ਨਾਲ ਵੀ ਉਨਾ ਹੀ ਪਿਆਰ ਆ ਅਤੇ ਦੂਸਰੀ ਧਿਰ ਨਾਲ ਵੀ ਉਨਾ ਹੀ ਪਿਆਰ ਆ। ਨਾ ਤਾਂ ਮੈਂ ਇਹਨਾਂ ਦੇ ਮਸਲੇ ਨੂੰ ਜਾਣਦਾ ਸੀ ਅਤੇ ਨਾ ਹੀ ਮੈਨੂੰ ਕਦੀ ਅੰਗਰੇਜ਼ ਸਿੰਘ ਨੇ ਕਿਹਾ ਸੀਗਾ ਕਿ ਮੈਂ ਕਿਸੇ ਦਾ ਨੁਕਸਾਨ ਕਰਨਾ ਆ। ਹਾਲਾਂਕਿ ਇਹ ਜਿਹੜੀਆਂ ਅਫਵਾਹਾਂ ਨੇ ਕਿ ਗੋਲੀਕਾਂਡ ਜਿਹੜਾ ਆ ਅੰਗਰੇਜ਼ ਸਿੰਘ ਨੇ ਜਾਂ ਫਿਰ ਦੂਜੀ ਪਾਰਟੀ ਨੇ ਕੀਤਾ, ਇਹਦੀ ਜਿਹੜੀ ਪੜੋਲਤਾ ਆ ਪੁਲਿਸ ਕਰ ਰਹੀ ਹੈ ਕਿ ਕਿਹਨਾਂ ਨੂੰ ਇਹ ਸਭ ਕੁਛ ਹੋਇਆ। ਐਫ ਆਈ ਆਰ ਵੀ ਦਰਜ ਹੋ ਚੁੱਕੀ ਹੈ ਆਲਰੇਡੀ।
ਇਹ ਇਨਸਾਨ ਕੌਣ ਸੀਗਾ ਤੇ ਕਿੱਥੋਂ ਦਾ ਰਹਿਣ ਵਾਲਾ ਜਿਹਦੇ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ?
ਪਤਾ ਨਹੀਂ, ਮੈਨੂੰ ਜਰਮਨਜੀਤ ਸਿੰਘ ਦਾ ਨਾਮ ਦਾ ਕਹਿ ਕੇ ਇਹਨੇ ਗੱਲਬਾਤ ਸ਼ੁਰੂ ਕੀਤੀ ਵੀ ਮੈਂ ਜਰਮਨਜੀਤ ਸਿੰਘ ਬੋਲ ਰਿਹਾ, ਇਸ ਟਾਈਮ ਫੋਰਨ ਕੰਟਰੀ 'ਚ ਹੈ ਔਰ ਉੱਥੋਂ ਹੀ ਮੈਨੂੰ ਕਾਲ ਕੀਤੀ ਅਤੇ ਵਾਰ-ਵਾਰ ਇੱਕੋ ਹੀ ਗੱਲ ਕਹੀ ਜਾ ਰਿਹਾ ਸੀਗਾ ਕਿ ਤੁਸੀਂ ਕੀਤਾ, ਤੁਸੀਂ ਕੀਤਾ। ਫਿਰ ਹਾਰ ਕੇ ਜਦੋਂ ਬੰਦੇ ਦਾ ਕਹਿ ਸਕਦੇ ਹੋ ਕਿ ਗੁੱਸਾ ਆ ਜਾਂਦਾ ਆ, ਉਹ ਗੁੱਸੇ ਦੇ ਰੋਹ ਦੇ ਵਿੱਚ ਮੈਂ ਇਹ ਵਰਡ ਬੋਲੇ ਕਿ ਹਾਂ ਚੱਲ ਤੇ ਤੂੰ ਕਹਿੰਦਾ ਹੈ ਤੇ ਮੈਂ ਹੀ ਕੀਤਾ ਹੋਊਗਾ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ।
ਤੇ ਕੀ ਐਮਐਲਏ ਸਾਹਿਬ, ਇਹ ਜੋ ਕਾਂਡ ਹੋਇਆ ਬਹੁਤ ਵੱਡਾ ਕਾਂਡ ਹੈ, ਕੀ ਇਹਦੀ ਇਨਕੁਆਇਰੀ ਵਗੈਰਾ ਕੋਈ ਹੋ ਰਹੀ ਹੈ ਕਿ ਜਾਂ ਹੋਣ ਦੀ ਸੰਭਾਵਨਾ ਹੈ?
ਇਨਕੁਆਇਰੀ ਪੁਲਿਸ ਆਪਣੇ ਬਿਹਾਫ 'ਤੇ ਕਰ ਰਹੀ ਹੈ।
ਜੀ।
ਜੋ ਵੀ ਦੋਸ਼ੀ ਹੋਣਗੇ, ਉਹਨਾਂ ਨੂੰ ਐਫ ਆਈ ਆਰ ਦੇ ਵਿੱਚ ਪਾਇਆ ਜਾਏਗਾ ਅਤੇ ਉਹਨਾਂ ਦੇ ਖਿਲਾਫ ਕੇਸ ਚੱਲੇਗਾ ਔਰ ਇਹਦੀ ਪੁਲਿਸ ਨੇ ਆਲਰੇਡੀ ਐਫ ਆਈ ਆਰ ਜਿਹੜੀ ਹੈ ਦਰਜ ਕਰ ਲਿੱਤੀ ਹੈ।
ਗੋਲੀ ਕਾਂਡ ਤੋਂ ਬਾਅਦ ਸ਼੍ਰੀ ਹਰਗੋਬਿੰਦਪੁਰ ਸਾਹਿਬ ਦਾ ਐਸਐਚਓ ਬਦਲਿਆ, ਕੀ ਉਹੀ ਰੀਜ਼ਨ ਰਿਹਾ ਕਿ ਜਾਂ ਕੋਈ ਹੋਰ ਸੀਗਾ?
ਨਹੀਂ, ਐਸ ਐਚ ਓ ਤੋਂ ਦੇਖੋ ਬਹੁਤ ਵਧੀਆ ਕੰਮ ਕਰ ਰਹੇ ਸਨ, ਪਰ ਗੋਲੀ ਕਾਂਡ ਕਰਕੇ ਐਸ ਐਚ ਓ ਨੂੰ ਬਦਲਣਾ ਇਹ ਵੀ ਇੱਕ ਮੰਦਭਾਗਾ ਹੀ ਹੈ, ਕਿਉਂਕਿ ਐਸ ਐਚ ਓ ਦੀ ਕੋਈ ਵੀ ਇਹੋ ਜਿਹੀ ਜਿਹੜਾ ਗਤੀਵਿਧੀ ਆ ਸਾਹਮਣੇ ਨਹੀਂ ਆਈ ਕਿ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਨਹੀਂ ਕੀਤੀ। ਪੁਲਿਸ ਪ੍ਰਸ਼ਾਸਨ ਮੌਕੇ 'ਤੇ ਪਹੁੰਚ ਗਿਆ ਸੀ, ਪਰ ਹਥਿਆਰ ਬ- ਜਿਨ੍ਹਾਂ ਦੇ ਕੋਲ ਸਨ, ਉਸ ਲੈਵਲ ਦੇ ਹਥਿਆਰ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਸਨ ਔਰ ਦੋ ਹੀ ਜਿਹੜੇ ਲੜਕੇ ਸੀਗੇ ਉਹ ਗਏ ਸਨ, ਜਿਹਦੇ ਕਰਕੇ ਉਹ ਪੁਲਿਸ ਪ੍ਰਸ਼ਾਸਨ ਜਿਹੜਾ ਜਵਾਬੀ ਕਾਰਵਾਈ ਨਹੀਂ ਕਰ ਸਕਿਆ।
ਉਹਨਾਂ ਦਾ ਇੱਕ ਹੋਰ ਇਲਜ਼ਾਮ ਸੀਗਾ ਕਿ ਜਦੋਂ ਗੋਲੀ ਚੱਲਣ ਤੋਂ ਪਹਿਲੇ ਪੁਲਿਸ ਪਾਰਟੀ ਉੱਥੇ ਪਹੁੰਚ ਚੁੱਕੀ ਸੀ।
ਹਾਂਜੀ, ਗੋਲੀ ਚੱਲਣ ਤੋਂ ਪਹਿਲਾਂ ਪਹੁੰਚ ਚੁੱਕੀ ਸੀ, ਪਰ ਜਦੋਂ ਗੋਲੀਆਂ ਉਹਨਾਂ ਨੇ ਚਲਾਈਆਂ, ਵੀਡੀਓ ਦੇ ਵਿੱਚ ਸਾਫ਼ ਹੀ ਜਿਹੜੀ ਹੈਗੀ ਆ ਪੁਲਿਸ ਦੀ ਗੱਡੀ ਨਜ਼ਰ ਆ ਰਹੀ ਆ। ਇਹ ਬਿਲਕੁਲ ਸੱਚ ਆ ਕਿ ਪੁਲਿਸ ਉੱਥੇ ਪਹੁੰਚ ਚੁੱਕੀ ਸੀ, ਪਰ ਜਦੋਂ ਗੋਲੀਆਂ ਦੋਨਾਂ ਧਿਰਾਂ ਤੋਂ ਚੱਲਣ ਲੱਗ ਪਈਆਂ, ਜਾਨ ਕਿਹਨੂੰ ਨਹੀਂ ਪਿਆਰੀ? ਦੋ ਪੁਲਿਸ ਵਾਲੇ, ਉਹ ਵੀ ਇੱਕ ਰਿਵੋਲਵਰ ਨਾਲ ਕੀ ਮੁਕਾਬਲਾ ਕਰ ਲੈਣਗੇ? ਉੱਥੇ ਤੇ ਕਿ ਮੇਰੇ ਖਿਆਲ ਨਾਲ ਸੱਤਰ ਤੋਂ ਅੱਸੀ ਫਾਇਰਿੰਗ ਹੋਈਆਂ ਨੇ, ਰੌਂਡ ਚੱਲੇ ਨੇ, ਉਹਦੇ ਵਿੱਚ ਪੁਲਿਸ ਆਪਣਾ ਬਚਾਅ ਕਰਦੀ ਰਹੀ, ਉਹ ਨੌਜਵਾਨ ਆਪਣਾ ਬਚਾਅ ਕਰਦੇ ਰਹੇ, ਜਿਹਦੇ ਕਰਕੇ ਇਹ ਸਾਰਾ ਕੁਛ ਹੋਇਆ।
ਹੋਰ ਹਲਕਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਲਕਾ ਵਾਸੀਆਂ ਨੂੰ ਮੇਰਾ ਸੰਦੇਸ਼ ਇਹੀ ਹੈ ਕਿ ਅਸਲੇ ਨੂੰ, ਜੋ ਤੁਸੀਂ ਲਾਇਸੈਂਸੀ ਅਸਲਾ ਲਿਆ ਆ, ਇਹਦੀ ਦੁਰਵਰਤੋਂ ਨਾ ਕਰੋ। ਇਹ ਤੁਹਾਡੇ ਪ੍ਰੋਟੈਕਸ਼ਨ ਵਾਸਤੇ ਹੈ, ਨਾ ਕਿ ਇਹ ਲੋਕਾਂ ਦੀ ਜਾਨ ਲੈਣ ਵਾਸਤੇ ਹੈ। ਇਹਨੂੰ ਬਚਾ ਕੇ, ਮੈਂ ਤਾਂ ਕਹਿੰਦਾ ਅਸਲਾ ਲਓ ਹੀ ਨਾ। ਪਹਿਲੀ ਤਾਂ ਗੱਲ ਇਹ ਆ, ਅਸਲਾ ਅਗਰ ਲਓ, ਇਹਨੂੰ ਆਪਣੇ ਜੋ ਹੈ ਸੰਭਾਲ ਕੇ ਰੱਖੋ, ਆਪਣੇ ਦਿਮਾਗ ਦੇ ਉੱਤੇ ਇਹ ਨਾ ਆਉਣ ਦਿਓ ਕਿ ਮੈਂ ਇਸ ਅਸਲੇ ਨਾਲ ਕਿਸੇ ਦਾ ਕਤਲ ਕਰਨਾ ਹੈ ਜਾਂ ਕਿਸੇ ਨੂੰ ਮਾਰਨਾ ਹੈ।
ਪੁਲਿਸ ਪ੍ਰਸ਼ਾਸਨ ਉੱਚ ਅਧਿਕਾਰੀਆਂ ਵੱਲੋਂ ਅਸਲੇ ਬਾਰੇ ਅ, ਜਾਣਕਾਰੀ ਵੀ ਇਕੱਠੀ ਕਰਨ ਵਾਸਤੇ ਇੱਕ ਹੁਕਮ ਲਾਇਆ ਗਿਆ ਪੁਲਿਸ ਨੂੰ।
ਹਾਂਜੀ, ਮੈਂ ਤਾਂ ਇਹ ਕਹਿੰਦਾ ਕਿ ਅਸਲੇ ਦਾ ਲਾਇਸੈਂਸ ਜਿਹੜਾ ਉਹ ਨਾ ਦਿੱਤਾ ਜਾਏ, ਔਰ ਕਿਉਂਕਿ ਅਸਲਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ punjab ਦੇ ਵਿੱਚ। ਹਰ ਇੱਕ ਵਿਅਕਤੀ ਚਾਹੁੰਦਾ ਹੈ ਕਿ ਅਸਲਾ ਜਿਹੜਾ ਸਾਨੂੰ ਦਿੱਤਾ ਜਾਏ, ਅਸਲੇ ਦਾ ਲਾਇਸੈਂਸ ਜਿਹੜਾ ਸਾਡਾ ਬਣੇ। ਮੇਰੇ ਕੋਲ ਵੀ ਬਹੁਤ ਜਾਣੇ ਆਉਂਦੇ ਨੇ ਅਸਲੇ ਦਾ ਲਾਇਸੈਂਸ ਬਣਵਾਉਣ ਵਾਸਤੇ, ਪਰ ਮੈਂ ਤਾਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਕਿ ਅਸਲੇ ਨੂੰ ਸੰਭਾਲਣਾ ਬੜਾ ਔਖਾ ਹੈ, ਇਸ ਕਰਕੇ ਨਾ ਲਓ ਤਾਂ ਵਧੀਆ ਗੱਲ ਹੈ। ਪਰ ਨਹੀਂ, ਜਦੋਂ ਮੰਨਦੇ ਤਾਂ ਫਿਰ ਸਾਨੂੰ ਕਈ ਵਾਰ ਅਸਲੇ ਵਾਸਤੇ ਫਰਮਾਇਸ਼ ਕਰਨੀ ਪੈਂਦੀ ਹੈ।
ਧੰਨਵਾਦ ਜੀ।